ਮੱਧ ਮੁੱਢ ਮਾਝੇ ਦੇ ਉੱਪਰ ਗੁਰਦੇਵ ਪਾਤਸ਼ਾਹ ਨੂੰ ਕਿੰਨਾ ਮਾਣ ਸੀ। ਸਿਹਰ ਖੰਡੇ ਦੇ ਸਥਾਨ ਤੋਂ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੇਜੇ ਹੋਏ ਹੁਕਮਨਾਮੇ ਬਾਬਾ banda singh bahadur ਨੇ ਪੰਜਾਬ ਦੇ ਸਿੱਖਾਂ ਨੂੰ ਭੇਜੇ ਨੇ, ਉਹਨਾਂ ਦੇ ਵਿੱਚ ਇੱਕ ਸ਼ਬਦ ਅੰਕਿਤ ਹੈ, banda singh bahadur ਓਨਾ ਚਿਰ ਤੱਕ ਸਰਹੰਦ ਨੂੰ ਫਤਿਹ ਕਰਨ ਦੇ ਵਾਸਤੇ ਆਪਣੀ ਸੈਨਾ ਨੂੰ ਕੂਚ ਨਾ ਕਰਾਈਂ ਜਿੰਨਾ ਚਿਰ ਮਾਝੇ ਦੇ ਮਝੈਲ ਸਿੰਘ ਤੇਰੀ ਫੌਜ 'ਚ ਸ਼ਾਮਲ ਨਹੀਂ ਹੁੰਦੇ। ਇੰਨਾ ਮਾਣ ਸੀ ਮਾਝੇ ਵਾਲਿਆਂ ਦੇ ਉੱਪਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਔਰ ਬਾਬਾ banda singh bahadur ਨੂੰ। ਮਾਫ ਕਰਨਾ, ਜੇ ਤੁਹਾਡੀ ਆਸਥਾ ਜੁੜੀ ਹੋਵੇ ਤੇ ਗੱਲ ਵੱਖਰੀ ਹੈ। ਮੈਂ ਇਤਿਹਾਸ ਦਾ ਵਿਦਿਆਰਥੀ ਹਾਂ, ਗੁਰੂ ਦੀ ਗੋਦ 'ਚ ਖੜ ਕੇ ਝੂਠ ਨਹੀਂ ਬੋਲ ਸਕਦਾ। ਅੱਜ ਮਾਝੇ ਦੀ ਧਰਤੀ ਦੇ ਉੱਪਰ ਇੱਕ ਗੁਰਦੁਆਰਾ ਬਲਾਤਕਾਰੀਆਂ ਔਰ ਤੰਬਾਕੂ ਪੀਣ ਵਾਲਿਆਂ ਦੀ ਯਾਦ ਦੇ ਵਿੱਚ ਬਣ ਗਿਆ। ਮੈਂ ਤੁਹਾਡੀ ਸੁਰਤ ਨੂੰ ਅਠਾਰਾਂ ਸੌ ਸਤਵੰਜਾ ਦੀ ਤੇਰਾਂ ਮਈ ਨੂੰ ਲੈ ਕੇ ਜਾਣਾ ਚਾਹੁੰਦਾ। ਜੇ ਹੋਰ ਪਿੱਛੇ ਲੈ ਕੇ ਜਾਵਾਂ ਤੇ ਅਠਾਰਾਂ ਸੌ ਉਨਤਾਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮੁੱਦਕੀ ਦੀ ਜੰਗ, ਗੁਜਰਾਤ ਦੀ ਜੰਗ, ਚੇਲਿਆਂ ਵਾਲੇ ਦੀ ਜੰਗ, ਸਭਰਾਵਾਂ ਦੀ ਜੰਗ, ਇਹਨਾਂ ਜੰਗਾਂ ਦੇ ਵਿੱਚ ਅੰਗਰੇਜ਼ ਫੌਜ ਸਾਡੇ ਖਿਲਾਫ ਜਿਹੜੀ ਲੜੀ ਆ ਉਹਦੀ ਗਿਣਤੀ ਬਹੁਤ ਥੋੜ੍ਹੀ ਸੀ। ਸਾਡੇ ਖਿਲਾਫ ਲੜੀ ਛੱਬੀ ਬੰਗਾਲ ਰੈਜੀਮੈਂਟ, ਇਕਹੱਤਰ ਨੇਟਿਵ ਇਨਫੈਂਟਰੀ, ਸੱਤਰ ਨੇਟਿਵ ਇਨਫੈਂਟਰੀ, ਜਿੰਨੀਆਂ ਵੀ ਪੂਰਬੀਆਂ ਦੀਆਂ ਪਲਟਣਾਂ ਸੀ ਸਾਡੇ ਖਿਲਾਫ ਲੜੀਆਂ ਨੇ। ਪੜ੍ਹਨਾ ਹੋਵੇ ਤਾਂ ਇੱਕ ਕਿਤਾਬ ਹੈ ਮਿਊਟਨੀ ਆਫ ਅਠਾਰਾਂ ਸੌ ਸਤਵੰਜਾ, ਡਾਕਟਰ ਗੰਡਾ ਸਿੰਘ ਦੀ ਲਿਖੀ ਹੋਈ, ਉਸ ਨੂੰ ਪੜ੍ਹ ਲਿਓ। ਡਾਕਟਰ ਜੀ ਡਬਲਯੂ ਫਾਰੈਸਟ ਦੀ ਅੰਗਰੇਜ਼ੀ ਦੀ ਕਿਤਾਬ ਹੈ ਬੜੀ ਵੱਡੀ, ਉਸ ਨੂੰ ਪੜ੍ਹ ਲਿਓ। ਨਹੀਂ ਤੇ ਅਠਾਰਾਂ ਸੌ ਸਤਵੰਜਾ ਦਾ ਗਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਛਪੀ ਕਿਤਾਬ ਹੈ, ਉਸ ਨੂੰ ਪੜ੍ਹ ਲਿਓ। ਨਹੀਂ ਤੇ ਹਿੰਦੁਸਤਾਨ ਦੇ ਇਤਿਹਾਸਕਾਰ ਹੋਏ ਨੇ ਆਰ ਸੀ ਮਜ਼ੂਮਦਾਰ, ਉਹਨਾਂ ਨੂੰ ਪੜ੍ਹ ਲਿਓ। ਅਨੇਕਾਂ ਹਵਾਲੇ ਤੁਹਾਨੂੰ ਮਿਲ ਜਾਣਗੇ। ਸਿੱਖਾਂ ਦੇ ਖਿਲਾਫ ਅੰਗਰੇਜ਼ ਹੀ ਨਹੀਂ ਲੜੇ, ਪੂਰਬ ਦੇ ਭਈਏ, ਬੰਗਾਲ ਦੇ ਭਈਏ ਵੀ ਲੜੇ ਨੇ। ਔਰ ਸਭ ਤੋਂ ਵੱਧ ਜਿਸ ਪਲਟਨ ਨੇ ਸਿੱਖਾਂ ਦੀ ਹਾਰ ਤੋਂ ਬਾਅਦ ਪੰਜਾਬ ਦਾ ਨੁਕਸਾਨ ਕੀਤਾ ਉਹ ਛੱਬੀ ਨੇਟਿਵ ਬਟਾਲੀਅਨ ਸੀ। ਅੰਗਰੇਜ਼ਾਂ ਨੇ ਇਹ ਸੋਚਿਆ ਕਿ ਇਸ ਬਟਾਲੀਅਨ ਨੂੰ ਪੰਜਾਬ ਦੇ ਵਿੱਚ ਰੱਖਿਆ ਜਾਵੇ। ਲਾਹੌਰ ਦੀ ਮੀਆਂ ਮੀਰ ਛਾਉਣੀ ਦੇ ਵਿੱਚ ਇਸ ਚਾਰ ਸੌ ਬੰਦਿਆਂ ਦੀ ਬਟਾਲੀਅਨ ਨੂੰ ਪੱਕੇ ਤੌਰ ਤੇ ਸਥਾਪਿਤ ਕਰ ਦਿੱਤਾ ਗਿਆ, ਕਿਉਂਕਿ ਸਿੱਖ ਵਿਰੋਧੀ ਸੀ। ਉਸ ਤੋਂ ਬਾਅਦ ਅਠਾਰਾਂ ਸੌ ਸਤਵੰਜਾ ਦਾ ਸਮਾਂ ਆਇਆ ਜਿਸ ਵੇਲੇ ਬ੍ਰਿਟਿਸ਼ ਇਸ ਫੌਜ ਦੇ ਵਿੱਚ ਬਗਾਵਤ ਵੇਖਦੇ ਨੇ। ਜਦੋਂ ਉਹਨਾਂ ਨੇ ਵੇਖਿਆ ਕਿ ਬਗਾਵਤ ਹੋਈ ਹੈ, ਉਸ ਵੇਲੇ ਉਹਨਾਂ ਨੇ ਤੇਰਾਂ ਮਈ ਅਠਾਰਾਂ ਸੌ ਸਤਵੰਜਾ ਨੂੰ ਇਸ ਰੈਜੀਮੈਂਟ ਦੇ ਕੋਲੋਂ ਬਿਲਕੁਲ ਹਥਿਆਰ ਲੈ ਕੇ ਰੱਖ ਲਏ। ਚਾਰ ਸੌ ਆਦਮੀਆਂ ਦੀ ਰੈਜੀਮੈਂਟ ਸੀ, ਹਥਿਆਰ ਲੈ ਕੇ ਰੱਖ ਲਏ। ਇਹਨਾਂ ਦੇ ਹਥਿਆਰ ਕੋਰਟ ਦੇ ਵਿੱਚ ਜਮ੍ਹਾਂ ਕਰਵਾ ਲਏ ਗਏ। ਇਸ ਚਾਰ ਸੌ ਬੰਦੇ ਨੂੰ ਇੱਕ ਤਰ੍ਹਾਂ ਦੇ ਨਾਲ ਕੈਦੀਆਂ ਵਾਂਗੂ ਬੈਰਕਾਂ ਦੇ ਵਿੱਚ ਰੱਖਿਆ ਗਿਆ। ਇੱਕ ਦਿਨ ਸਵੇਰੇ ਮੇਜਰ ਸਪੈਂਸਰ ਇਹਨਾਂ ਦਾ ਦੌਰੇ ਦੇ ਵਾਸਤੇ ਆਇਆ, ਖਾਲੀ ਹੱਥ ਆਇਆ, ਇਹ ਸੋਚ ਕੇ ਕਿ ਜਦੋਂ ਸਾਰੀ ਪਲਟਨ ਹੀ ਖਾਲੀ ਹੱਥ ਹੈ, ਮੇਰਾ ਕੋਈ ਕੀ ਨੁਕਸਾਨ ਕਰ ਸਕਦਾ। ਖਾਲੀ ਹੱਥ ਆਇਆ। ਇਸ ਪਲਟਨ ਦੇ ਵਿੱਚੋਂ ਇੱਕ ਜਵਾਨ ਨੇ ਲੁਕਾਏ ਹੋਏ ਦਾਤਰ ਦੇ ਨਾਲ ਉਸ ਤੇ ਵਾਰ ਕੀਤਾ, ਸਪੈਂਸਰ ਨੂੰ ਕਤਲ ਕਰ ਦਿੱਤਾ।
ਉਸ ਦਾ ਇੱਕ ਸਰਜੈਂਟ ਉਸ ਨੂੰ ਬਚਾਉਣ ਵਾਸਤੇ ਅੱਗੇ ਹੋਇਆ, ਉਸ ਨੂੰ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਬ੍ਰਿਟਿਸ਼ ਫੌਜੀਆਂ ਅਧਿਕਾਰੀਆਂ ਦੇ ਘਰਾਂ ਦੇ ਉੱਪਰ ਹਮਲੇ ਕੀਤੇ, ਉਹਨਾਂ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਪਾਦਰੀ ਹੋਇਆ ਫੈਡਰਿਕ ਫੈਰਰ, ਉਹ ਵਿਚਾਰਾ ਕਿਸੇ ਤਰ੍ਹਾਂ ਦੇ ਨਾਲ ਦੌੜ ਕੇ ਇਹਨਾਂ ਦੇ ਕੋਲੋਂ ਬਚ ਗਿਆ। ਗੱਲ ਕੀ, ਚਾਰ ਸੌ ਬੰਦਿਆਂ ਦੀ ਇਸ ਇਨਫੈਂਟਰੀ ਨੇ, ਇਸ ਨੇਟਿਵ ਇਨਫੈਂਟਰੀ ਜਿਹੜੀ ਬੰਗਾਲ ਰੈਜੀਮੈਂਟ ਸੀ, ਇਸ ਨੇ ਬਗਾਵਤ ਕਰ ਦਿੱਤੀ। ਬਗਾਵਤ ਕਰਨ ਤੋਂ ਬਾਅਦ ਜਿਸ ਵੇਲੇ ਅੰਮ੍ਰਿਤਸਰ ਦੇ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਫੈਡਰਿਕ ਕੂਪਰ ਨੂੰ ਪਤਾ ਲੱਗਾ, ਉਸ ਨੇ ਉਸੇ ਵੇਲੇ, ਇਹ ਤੀਹ ਜੁਲਾਈ ਦੇ ਕਰੀਬ ਦੀ ਗੱਲ ਹੈ, ਉਸ ਨੇ ਉਸੇ ਵੇਲੇ ਸਾਰੇ ਇਲਾਕੇ ਦੇ ਜਿਹੜੇ ਫੌਜੀ ਹਾਕਮ ਸੀ ਉਹਨਾਂ ਨੂੰ ਕਿਹਾ ਕਿ ਜਿੱਥੇ ਵੀ ਬਾਗੀ ਫੜੇ ਜਾਂਦੇ ਨੇ, ਰੁਕਦੇ ਨੇ, ਇਹਨਾਂ ਨੂੰ ਕਤਲ ਕਰ ਦਿੱਤਾ ਜਾਵੇ। ਇਹਨਾਂ ਸਭਰਾਵਾਂ ਦੇ ਕੋਲੋਂ ਦਰਿਆ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਨਾ ਪਾਰ ਕਰ ਸਕੇ। ਚਲਦੇ ਚਲਦੇ ਅਜਨਾਲੇ ਦੇ ਕੋਲ ਰਾਵੀ ਦੇ ਕੰਢੇ ਤੋਂ ਦਰਿਆ ਪਾਰ ਕਰਕੇ ਇੱਕ ਬਰੇਤੇ ਦੇ ਵਿੱਚ ਬੈਠੇ ਸੀ। ਇੱਕ ਤਹਿਸੀਲਦਾਰ ਤੇ ਪੰਜਾਹ ਸਿਪਾਹੀਆਂ ਦੀ ਮਦਦ ਦੇ ਨਾਲ ਇਹਨਾਂ ਨੂੰ ਘੇਰਿਆ ਗਿਆ। ਉੱਪਰੋਂ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਵੀ ਆ ਗਿਆ। ਇਹਨਾਂ ਨੇ ਪਿੰਡਾਂ ਦੇ ਵਿੱਚ ਬੜੇ ਮਾੜੇ ਕੁਕਰਮ ਕੀਤੇ, ਇਹ ਜਿਹੜੇ ਚਾਰ ਸੌ ਸਿਪਾਹੀ ਸੀ। ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਫੈਡਰਿਕ ਕੂਪਰ ਜਿਹੜਾ ਸੀ, ਘੋੜੇ ਤੇ ਸਵਾਰ ਹੋ ਕੇ ਆਇਆ, ਕੇਵਲ ਚਾਲੀ ਆਪਣੇ ਸਿਪਾਹੀ ਲੈ ਕੇ ਆਇਆ ਜਿਨ੍ਹਾਂ ਦੇ ਕੋਲ ਤੋੜੇਦਾਰ ਬੰਦੂਕਾਂ ਸੀ। ਇਹ ਇੱਥੇ ਇੱਕ ਬਰੇਤੇ ਦੇ ਉੱਪਰ ਬੈਠੇ ਹੋਏ ਸੀ, ਇਹਨਾਂ ਦੇ ਉੱਪਰ ਫਾਇਰਿੰਗ ਕੀਤੀ। ਫਾਇਰਿੰਗ ਤੋਂ ਡਰਦਿਆਂ ਚਾਲੀ ਵਿਅਕਤੀਆਂ ਨੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ, ਚਾਲੀ ਡੁੱਬ ਕੇ ਮਰ ਗਏ। ਇਹਨਾਂ ਦੇ ਵਿੱਚੋਂ ਛਿਆਹਠ ਵਿਅਕਤੀ ਐਸੇ ਸੀ ਜਿਨ੍ਹਾਂ ਨੇ ਹੱਥ ਖੜੇ ਕਰ ਦਿੱਤੇ। ਆ ਜਾ ਕੇ ਇਹ ਸਾਰੇ ਜਿਹੜੇ ਸੀ ਗ੍ਰਿਫਤਾਰ ਕਰ ਲਏ ਗਏ। ਅਜਨਾਲੇ ਥਾਣੇ ਦੇ ਵਿੱਚ ਜਗ੍ਹਾ ਘੱਟ ਸੀ, ਕੁਛ ਨੂੰ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ। ਅਗਲੇ ਦਿਨ ਬਕਰੀਦ ਸੀ। ਬਕਰੀਦ ਦੇ ਦਿਨ ਰੱਸੀਆਂ ਦੀ ਘਾਟ ਕਰਕੇ ਪਹਿਲੇ ਦਿਨ ਦੋ ਸੌ ਚੁਤਾਲੀ ਵਿਅਕਤੀਆਂ ਨੂੰ ਫਾਂਸੀ ਦੇ ਉੱਪਰ ਚੜਾਇਆ ਗਿਆ। ਅਗਲੇ ਦਿਨ ਜਿਹੜੇ ਬਾਕੀ ਰਹਿ ਗਏ ਸੀ ਉਹਨਾਂ ਨੂੰ ਗੋਲੀਆਂ ਦੇ ਨਾਲ ਕਤਲ ਕੀਤਾ ਗਿਆ ਔਰ ਇਹਨਾਂ ਦੀਆਂ ਹੱਡੀਆਂ, ਇਹਨਾਂ ਦੀਆਂ ਲਾਸ਼ਾਂ ਇੱਕ ਖੂਹ 'ਚ ਸਟਾ ਕੇ ਪਿੰਡ ਦੇ ਲੋਕਾਂ ਦੇ ਕੋਲੋਂ ਮਿੱਟੀ ਪਟਾ ਦਿੱਤੀ ਗਈ, ਜਿਸ ਨੂੰ ਕਾਲਿਆਂ ਵਾਲਾ ਖੂਹ ਕਿਹਾ ਜਾਣ ਲੱਗਾ। ਮਾਫ ਕਰਨਾ, ਇਤਿਹਾਸ ਦੇ ਵਿੱਚ ਇਹ ਸੀ ਇਹਨਾਂ ਦੀਆਂ ਕਰਤੂਤਾਂ। ਔਰ ਅੱਜ ਅਸੀਂ ਉਹਨਾਂ ਦੀਆਂ ਅਸਥੀਆਂ ਕੱਢੀਆਂ, ਅਸੀਂ ਧਾਰਮਿਕ ਰਸਮਾਂ ਕੀਤੀਆਂ। ਮਾਫ ਕਰਨਾ, ਇਹਦੇ 'ਚ ਕੋਈ ਸ਼ੱਕ ਨਹੀਂ, ਹਰ ਪਰਿਵਾਰ ਦਾ ਜਿਹੜਾ ਮੈਂਬਰ ਚਾਹੁੰਦਾ ਹੈ ਕਿ ਉਸਦੇ ਪਰਿਵਾਰ ਦੀਆਂ ਅਸਥੀਆਂ ਉਸ ਨੂੰ ਮਿਲਣ। ਚੰਗੀ ਗੱਲ ਸੀ ਕਿ ਜੇਕਰ ਉਹਨਾਂ ਦਾ ਡੀਐਨਏ ਟੈਸਟ ਕਰਵਾ ਕੇ ਇਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਦੀਆਂ ਅਸਥੀਆਂ ਸੌਂਪ ਦਿੱਤੀਆਂ ਜਾਂਦੀਆਂ, ਕਿਉਂਕਿ ਇਹਨਾਂ ਦੇ ਪਰਿਵਾਰ ਜਿਹੜੇ ਬੰਗਾਲ 'ਚ ਵਸਦੇ ਸੀ, ਉਹਨਾਂ ਨੂੰ ਪਤਾ ਸੀ ਸਾਡੇ ਵੱਡੇ ਵਡੇਰੇ ਮਰੇ ਨੇ। ਪਰ ਮੈਂ ਸੋਚਦਾ ਸ਼ਰਮ ਦੀ ਗੱਲ ਹੈ ਕਿ ਪਹਿਲੀ ਵਾਰੀ ਪੰਜਾਬ ਦੇ, ਖਾਸ ਕਰਕੇ ਮਾਝੇ ਦੇ ਸਿੱਖਾਂ ਨੇ ਉਹਨਾਂ ਦੀ ਯਾਦ 'ਚ ਗੁਰਦੁਆਰੇ ਬਣਾਏ ਜਿਨ੍ਹਾਂ ਨੇ ਬਲਾਤਕਾਰ ਕੀਤੇ ਔਰ ਜਿਨ੍ਹਾਂ ਨੇ ਤਮਾਕੂ ਪੀਣੇ ਸੀ। ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਸਾਡੇ ਵਾਸਤੇ, ਸਮਝਣਾ ਪਵੇਗਾ ਇਸ ਗੱਲ ਨੂੰ। ਔਰ ਮਾਫ ਕਰਨਾ, ਕਿਸ ਤਰ੍ਹਾਂ ਕੌਮ ਮਾਫ ਕਰੇਗੀ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉੱਥੇ ਬਲਾਤਕਾਰੀਆਂ ਦੀ ਯਾਦ ਦੇ ਵਿੱਚ, ਤਮਾਕੂ ਪੀਣ ਵਾਲਿਆਂ ਦੀ ਯਾਦ ਦੇ ਵਿੱਚ ਗੁਰਦੁਆਰੇ ਉਸਾਰ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕਰ ਦਿੱਤੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਕੁਤਾਹੀ ਨੂੰ ਕਿਵੇਂ ਮਾਫ ਕਰਨਗੇ?
ਜਿਸ ਗੁਰਦੇਵ ਪਾਤਸ਼ਾਹ ਨੇ ਸਿੱਖ ਨੂੰ ਹੁਕਮ ਦਿੱਤਾ ਸੀਗਾ ਕਿ ਪਰ ਨਾਰੀ ਕੀ ਸੇਜ ਭੂਲ ਸੁਪਨੇ ਨਾ ਜਾਈਓ, ਉਹ ਸਿੱਖ ਬਲਾਤਕਾਰੀਆਂ ਦਾ ਗੁਰਦੁਆਰਾ ਬਣਾ ਰਿਹਾ, ਉਹ ਵੀ ਮਾਝੇ ਦੀ ਹਿੱਕ ਦੇ ਵਿੱਚ। ਜਿਸ ਸਿੱਖ ਨੂੰ ਗੁਰਦੇਵ ਪਾਤਸ਼ਾਹ ਨੇ ਕਿਹਾ ਸੀ ਜਗਤ ਜੂਠ ਤਮਾਕੂ ਨਾ ਸੇਵ, ਉਹ ਤਮਾਕੂ ਪੀਣ ਵਾਲਿਆਂ ਦਾ ਗੁਰਦੁਆਰਾ ਬਣਾ ਰਿਹਾ, ਉਹ ਵੀ ਮਾਝੇ ਦੀ ਹਿੱਕ ਦੇ ਉੱਪਰ। ਮਾਫ ਕਰਨਾ, ਇੱਕ ਬਹੁਤ ਸ਼ਰਮਨਾਕ ਘਟਨਾ ਹੋਈ ਹੈ। ਖੈਰ, ਮੈਂ ਆਪਣੇ ਵਿਸ਼ੇ ਵੱਲ ਆਉਣਾ ਹੈ।